ਇਸ ਏਰੀਆ ਦੇ ਵਿੱਚ ਜਿੰਨੀ ਪਾਣੀ ਦੀ ਪ੍ਰੋਬਲਮ ਸੀ, ਇਸ ਟਿਊਬਵੈੱਲ ਦੇ ਲੱਗਣ ਨਾਲ ਇਹ ਸੌਰਟ ਆਊਟ ਹੋ ਜਾਏਗੀ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਕਿ ਅੱਜ ਇਸ ਵਾਰਡ ਦੇ ਵਿੱਚ ਟਿਊਬਵੈੱਲ ਲੱਗ ਰਿਹਾ ਹੈ। ਇਸ ਵਾਰਡ ਦੇ ਵਿੱਚ ਟਿਊਬਵੈੱਲ ਲੱਗਣ ਦੇ ਨਾਲ ਵਾਰਡ ਨੰਬਰ ਉੱਨੀ, ਵਾਰਡ ਨੰਬਰ ਇੱਕੀ, ਬਾਈ, ਤਿੰਨੇ ਵਾਰਡਾਂ ਨੂੰ ਬਹੁਤ ਫਾਇਦਾ ਮਿਲੇਗਾ ਤੇ ਪਾਣੀ ਦਾ ਅ, ਜਿਹੜਾ ਕਿੱਲਤ ਆਉਂਦੀ ਹੈ ਜਾਂ ਦਿੱਕਤ ਆਉਂਦੀ ਹੈ ਕਿਸੇ ਵੀ ਤਰ੍ਹਾਂ ਨਾਲ, ਉਸ ਨੂੰ ਸੌਰਟ ਆਊਟ ਕੀਤਾ ਜਾਵੇਗਾ।
ਨਗਰ ਕੌਂਸਲ ਜਸਪ੍ਰੀਤ ਕੌਰ ਲੌਂਗੀਆ ਜੀ ਅਤੇ ਐਸਡੀਓ ਤਰੁਣ ਗੁਪਤਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਵੱਡੇ ਅਰਸੇ ਤੋਂ ਬਾਅਦ ਮੇਰਾ ਟਿਊਬਵੈੱਲ ਜਿਹੜਾ ਹੈ ਸਤਾਰਾਂ ਮਹੀਨੇ ਪਹਿਲਾਂ ਪਾਸ ਹੋ ਚੁੱਕਿਆ ਸੀ, ਅੱਜ ਮੇਰੇ ਜਿਹੜੇ ਹੈ ਵਾਰਡ ਦੇ ਭਾਗ ਖੁੱਲ੍ਹ ਗਏ ਔਰ ਅੱਜ ਟਿਊਬਵੈੱਲ ਦੀ ਜਿਹੜੀ ਮਸ਼ੀਨ ਹੈ ਸਾਡੀ ਫਿੱਟ ਹੋ ਗਈ। ਤੇ ਮੈਂ ਆਪਣੇ ਵਾਰਡ ਵਾਸੀਆਂ ਤੋਂ, ਸ਼ਹਿਰ ਨਿਵਾਸੀਆਂ ਤੋਂ ਇਸ ਗੱਲ ਦੇ ਖਿਮਾ ਦਾ ਜਾਚਕ ਹਾਂ ਕਿ ਜਿਹੜੀ ਚੀਜ਼ ਸਰਵਿਸ ਸਾਨੂੰ ਸਤਾਰਾਂ ਮਹੀਨੇ ਪਹਿਲਾਂ ਦੇਣੀ ਚਾਹੀਦੀ ਸੀ, ਉਹ ਕਿਸੇ ਕਾਰਨਾਂ ਕਰਕੇ ਲੇਟ ਹੋ ਗਈ ਔਰ ਜਲਦ ਹੀ ਜਿਹੜਾ ਵਾਰਡ ਨੰਬਰ ਬਾਈ ਦਾ ਪਾਣੀ ਹੈ, ਉਹ ਸਮੁੱਚੇ ਵਾਰਡ ਨੂੰ ਪਾਣੀ ਬਹੁਤ ਅੱਛੇ ਢੰਗ ਨਾਲ ਜਲਦੀ ਤੋਂ ਜਲਦੀ ਪੂਰੀ। ਕਜੌਲੀ ਵਾਟਰ ਕਜੌਲੀ ਵਾਟਰ ਵਰਕਸ ਦਾ ਜਿਹੜਾ ਹੈਗਾ ਜੀ ਸਿਸਟਮ, ਤਕਰੀਬਨ ਪਿਛਲੇ ਸਾਲ ਮਾਰਚ ਦੇ ਵਿੱਚ ਸਤਾਰਾਂ ਮਹੀਨੇ ਪਹਿਲਾਂ ਗੱਲ ਹੋਈ ਸੀ ਵੀ ਛੇ ਮਹੀਨੇ ਦੇ ਵਿੱਚ ਖਰੜ ਨੂੰ ਪਾਣੀ ਦੇ ਦਾਂਗੇ।
ਸਰਕਾਰ ਤੋਂ ਤੱਕ ਆਵੇਗਾ ਜੀ।
ਲੇਕਿਨ ਸਰਕਾਰ ਦੀਆਂ ਅਣਗਹਿਲੀਆਂ ਕਹਿ ਲਓ ਜਾਂ ਠੇਕੇਦਾਰ ਦੀਆਂ ਅਲਾਟ ਕੰਮ ਪਾ ਰਹੇ, ਕਿਆ ਕਾਰਨ ਹੈ ਕਿਆ ਨਹੀਂ, ਸਾਨੂੰ ਤਸੱਲੀ ਵਾਲਾ ਜਵਾਬ ਨਹੀਂ ਮਿਲ। ਸਤਾਰਾਂ ਮਹੀਨੇ ਬਾਅਦ ਵੀ ਮੈਂ ਅੱਜ ਕੰਗ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ
ਸਰਕਾਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਕੰਗ ਸਾਹਿਬ।
ਸਾਡੇ ਕੰਗ ਸਾਹਿਬ ਵੀ ਆਮ ਆਦਮੀ ਪਾਰਟੀ ਕੇ ਚਾਰ ਦਿਨ ਪਹਿਲਾਂ ਥੇ, ਉਹ ਕੋਈ ਫਰਕ ਨਹੀਂ ਪੈਂਦਾ ਵੀ ਕਿਹੜਾ ਕਾਂਗਰਸ 'ਚ ਚਲਾ ਗਿਆ, ਕਿਹੜਾ ਆਮ ਆਦਮੀ ਪਾਰਟੀ 'ਚ, ਕਿਹੜਾ ਅਕਾਲੀਆਂ 'ਚ ਹੈ। ਸਵਾਲ ਇਹ ਹੈ ਵੀ ਕੰਗ ਸਾਹਿਬ ਨੇ ਇਸ ਗੱਲ ਦਾ ਮੁੱਦਾ ਚੱਕਿਆ ਸੀ, ਪਰ ਮੈਂ ਕੰਗ ਸਾਹਿਬ ਨੂੰ ਕਹਿੰਦਾ ਵੀ ਜਿਹੜਾ ਅਠਾਰਾਂ ਮਹੀਨੇ ਪਹਿਲਾਂ ਬੇੜਾ ਚੱਕਿਆ ਸੀ, ਆਪਣੇ ਐਡੇ ਐਡੇ ਬੈਨਰ ਲਵਾਏ ਸੀ, ਹੋਰਡਿੰਗਾਂ ਲਵਾਈਆਂ ਸੀ, ਉਹ ਸਾਰੀਆਂ ਅੱਜ ਦੀ ਡੇਟ 'ਚ ਡੈੱਡ ਹੋ ਚੁੱਕੀਆਂ। ਉਹ ਵਾਲਾ ਬੈਨਰ ਲਵਾ ਕੇ ਕੰਗ ਸਾਹਿਬ ਦਾ ਜਿਹੜਾ ਖਮਿਆਜਾ ਏ, ਉਹ ਸਾਨੂੰ ਸਾਰੇ ਸਮੂਹ ਕਾਉਂਸਲਰਾਂ ਨੂੰ ਭੁਗਤਣਾ ਪੈ ਰਿਹਾ। ਕਾਉਂਸਲਰਾਂ ਕੋਲ ਹਰੇਕ ਬੰਦਾ ਪਬਲਿਕ ਦਾ ਆ ਕੇ ਪੁੱਛਦਾ ਵੀ ਜਿਹੜਾ ਤੁਹਾਡਾ ਕਜੌਲੀ ਵਾਲਾ ਪਾਣੀ ਕਿੱਥੇ ਹੈ, ਤਾਂ ਸਾਨੂੰ ਉਸ ਚੀਜ਼ ਦਾ ਹਾਲੇ ਤੱਕ ਨਾ ਸੀਵਰੇਜ ਬੋਰਡ ਤੋਂ ਨਾ ਸਰਕਾਰ ਤੋਂ ਕੋਈ ਰਿਸਪੌਂਸੀਬਲ ਆਨਸਰ ਨਹੀਂ ਮਿਲਿਆ।
ਸਰਕਾਰ ਸਰਕਾਰ ਦੀ ਗੱਲ ਕਰ ਰਹੇ ਹਾਂ, ਲੋਕਾਂ ਦੀ ਸਹੂਲਤ ਨੂੰ ਲੈ ਕੇ ਤੁਸੀਂ ਸਰਕਾਰ ਦੇ ਖਿਲਾਫ ਧਰਨੇ ਅਗਰ ਲਾਣੇ ਪਏ ਜਾਂ ਉਹਨਾਂ ਦੇ ਖਿਲਾਫ ਜਾਣਾ ਪਏ, ਜਾਓਗੇ ਜੀ?
ਜਿੱਦਾਂ ਚਾਹੋਗੇ ਜਾਂ ਪਬਲਿਕ ਚਾਹੁੰਦੀ ਹੈ ਵੀ ਸਾਡਾ ਫੈਸਿਲਿਟੀ ਮਿਲਣੀ ਚਾਹੀਦੀ ਹੈ, ਉਹਦੇ ਵਾਸਤੇ ਚਾਹੇ ਸਰਕਾਰ ਹੋਵੇ, ਚਾਹੇ ਨਗਰ ਕੌਂਸਲ ਦੇ ਅਧਿਕਾਰੀ ਹੋਵੇ, ਸੀਵਰੇਜ ਬੋਰਡ ਹੋਵੇ, ਕੋਈ ਹੋਵੇ, ਅਸੀਂ ਉਹਨਾਂ ਦੇ ਨਾਲ ਖੜਾ ਵਿਰੋਧ ਕਰਨ ਵਾਸਤੇ ਸਭ ਤੋਂ ਪਹਿਲਾਂ ਖੜੇ ਹਾਂ।
ਬਿਲਕੁਲ।
ਸਾਡਾ ਸਭ ਤੋਂ ਪਹਿਲਾ ਮੁੱਦਾ ਪਬਲਿਕ ਹੈ। ਪਹਿਲਾਂ ਵੀ ਪਬਲਿਕ ਦਾ ਮੁੱਦਾ ਸੀ, ਅੱਜ ਵੀ ਪਬਲਿਕ। ਅਸੀਂ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਹਾਂ, ਅਸੀਂ ਪਬਲਿਕ ਨਾਲ ਖੜਾਂਗੇ, ਹਰ ਟਾਈਮ ਖੜਾਂਗੇ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਵਾਰਡ ਨੰਬਰ ਬਾਈ, ਖਰੜ ਦੇ ਵਾਰਡ ਨੰਬਰ ਬਾਈ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਲੋਕ ਜਿਹੜੇ ਨੇ ਪਰੇਸ਼ਾਨ ਸੀ ਤੇ ਵਿਨੀਤ ਬਿੱਟੂ ਦੀ ਜੈਨ ਦੇ ਉਪਰਾਲਾ ਸਦਕਾ ਅੱਜ ਵਾਰਡ ਨੰਬਰ ਬਾਈ ਦੇ ਵਿੱਚ ਟਿਊਬਵੈੱਲ ਲੱਗ ਰਿਹਾ ਏ। ਵਿਨੀਤ ਬਿੱਟੂ ਜੀ ਕੀ ਕਹਿੰਦੇ ਨੇ? ਨਗਰ ਕੌਂਸਲ ਦੀ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ, ਜਿਸ ਨੇ ਆਪਣੇ ਕਰਕਮਲਾਂ ਦੇ ਨਾਲ ਟਿਊਬਵੈੱਲ ਲੱਗਣ ਦਾ ਜਿਹੜਾ ਕੰਮ ਸ਼ੁਰੂ ਕਰਵਾਇਆ ਏ, ਅਰਦਾਸ ਹੋਈ ਹੈ ਮਹਾਰਾਜ ਦੀ, ਗੁਰੂ ਮਹਾਰਾਜ ਦੀ ਅਰਦਾਸ ਤੋਂ ਬਾਅਦ ਜਿਹੜਾ ਹੈ ਟਿਊਬਵੈੱਲ ਲੱਗਣਾ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਏ। ਜਸਪ੍ਰੀਤ ਕੌਰ ਲੌਂਗੀਆ ਜੀ ਕੀ ਕਹਿੰਦੇ ਨੇ, ਵਿਨੀਤ ਬਿੱਟੂ ਜੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਬਾਈ ਨੰਬਰ ਵਾਰਡ ਦੇ ਵਿੱਚ, ਜੋ ਐਮਸੀ ਬਿੱਟੂ ਜੈਨ ਜੀ ਦਾ ਵਾਰਡ ਹੈ, ਵਿਨੀਤ ਜੈਨ ਜੀ ਦਾ, ਉੱਥੇ ਅੱਜ ਟਿਊਬਵੈੱਲ ਲੱਗਣ ਜਾ ਰਿਹਾ ਹੈ। ਸੋ ਅ, ਸਾਰੇ ਐਮਸੀ ਸਾਹਿਬਾਨਾਂ ਨੂੰ ਤੇ ਵਾਰਡ ਨਿਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਬਹੁਤ ਮੁਬਾਰਕਾਂ। ਇਸ ਏਰੀਆ ਦੇ ਵਿੱਚ ਜਿੰਨੀ ਪਾਣੀ ਦੀ ਪ੍ਰੋਬਲਮ ਸੀ, ਇਸ ਟਿਊਬਵੈੱਲ ਦੇ ਲੱਗਣ ਨਾਲ ਇਹ ਸੌਰਟ ਆਊਟ ਹੋ ਜਾਏਗੀ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਕਿ ਅੱਜ ਇਸ ਵਾਰਡ ਦੇ ਵਿੱਚ ਟਿਊਬਵੈੱਲ ਲੱਗ ਰਿਹਾ ਹੈ। ਇਸ ਵਾਰਡ ਦੇ ਵਿੱਚ ਟਿਊਬਵੈੱਲ ਲੱਗਣ ਦੇ ਨਾਲ ਵਾਰਡ ਨੰਬਰ ਉੱਨੀ, ਵਾਰਡ ਨੰਬਰ ਇੱਕੀ, ਬਾਈ, ਤਿੰਨੇ ਵਾਰਡਾਂ ਨੂੰ ਬਹੁਤ ਫਾਇਦਾ ਮਿਲੇਗਾ ਤੇ ਪਾਣੀ ਦਾ ਅ, ਜਿਹੜਾ ਕਿੱਲਤ ਆਉਂਦੀ ਹੈ ਜਾਂ ਦਿੱਕਤ ਆਉਂਦੀ ਹੈ ਕਿਸੇ ਵੀ ਤਰ੍ਹਾਂ ਨਾਲ, ਉਸ ਨੂੰ ਸੌਰਟ ਆਊਟ ਕੀਤਾ ਜਾਏਗਾ।
ਕਿੰਨੀ ਲਾਗਤ ਨਾਲ ਇਹ ਟਿਊਬਵੈੱਲ ਲੱਗ ਰਿਹਾ ਜੀ?
ਇਹ ਲਗਭਗ ਚਾਲੀ ਤੋਂ ਬਿਆਲੀ ਅ, ਲੱਖ ਰੁਪਏ ਦਾ ਜੋ ਲਾਗਤ ਆਏਗੀ ਇਸ ਦੇ ਉੱਪਰ ਅ, ਤੇ ਇਹ ਪਹਿਲਾਂ ਤਿੰਨ ਨੰਬਰ ਵਾਰਡ ਦੇ ਵਿੱਚ ਲਗਾਇਆ ਗਿਆ ਸੀ, ਹੁਣ ਬਾਈ ਨੰਬਰ ਵਾਰਡ ਦੇ ਵਿੱਚ ਹੈ। ਇਸ ਤੋਂ ਇਲਾਵਾ ਅਸੀਂ ਪੰਦਰਾਂ ਸੋਲਾਂ ਜਿਹੜੇ ਹੋਰ ਟਿਊਬਵੈੱਲ ਪਾਸ ਕੀਤੇ ਹੋਏ ਆ, ਜੋ ਜਲਦ ਤੋਂ ਜਲਦ ਲੱਗਣਗੇ। ਲਗਾਤਾਰ ਲਗਾਤਾਰ ਇਹ ਟਿਊਬਵੈੱਲ ਲੱਗਦੇ ਜਾਣਗੇ। ਹੁਣ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਸ਼ਹਿਰ ਦੇ ਵਿੱਚ ਨਹੀਂ ਆਊਗੀ ਪਾਣੀ ਦੀ।
ਤੇ ਬਰਸਾਤ ਨੂੰ ਲੈ ਕੇ ਸਾਫ਼ ਸਫਾਈ ਵੱਲ ਕੀ ਕਰ ਰਹੇ ਹੋ ਉਪਰਾਲਾ ਜੀ?
ਬਰਸਾਤ ਨੂੰ ਲੈ ਕੇ ਮੈਂ ਸਾਰੇ ਲੋਕਾਂ ਨੂੰ ਸਭ ਤੋਂ ਵੱਡੀ ਇੱਕੋ ਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਬਰਸਾਤ ਦੇ ਦਿਨਾਂ ਦੇ ਵਿੱਚ ਜੋ ਪਾਣੀ ਖੜਾ ਹੋ ਜਾਂਦਾ, ਡੇਂਗੂ ਦਾ ਵੱਧ ਪ੍ਰਭਾਵ ਵੱਧ ਜਾਂਦਾ। ਸੋ ਸਾਰਿਆਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਕਿਤੇ ਪਾਣੀ ਨਾ ਖੜਾ ਰਹਿਣ ਦਈਏ, ਸਾਫ਼ ਸਫਾਈ ਵੱਲ ਜ਼ਿਆਦਾ ਧਿਆਨ ਦਈਏ, ਕੂੜੇ ਕਰਕਟ ਨੂੰ ਰਸਤੇ ਦੇ ਵਿੱਚ ਨਾ ਸਿੱਟੀਏ, ਜੋ ਡਸਟਬਿਨ ਬਣਾਏ ਹੋਏ ਆ, ਜੋ ਡੰਪ ਬਣਾਇਆ ਹੋਇਆ, ਉੱਥੇ ਹੀ ਗੇਰੀਏ, ਤਾਂ ਜੋ ਡੇਂਗੂ ਦੇ ਵੱਧ ਪ੍ਰਭਾਵਾਂ ਨੂੰ ਰੋਕਿਆ ਜਾ ਸਕੇ ਤੇ ਇਸ ਨੂੰ ਨਿਜਾਤ ਮਿਲਿਆ ਜਾ ਸਕੇ।
ਸਭ ਤੋਂ ਪਹਿਲਾਂ ਮੈਂ ਆਪਣੇ ਖਰੜ ਹਲਕੇ ਤੋਂ ਕੈਬਨਿਟ ਮੰਤਰੀ ਅਨਮੋਲ ਗਗਨ ਜੀ ਮਾਨ, ਕਾਰਜ ਸਰਵਕ ਅਫਸਰ ਨਗਰ ਕੌਂਸਲ ਮਨਵੀਰ ਸਿੰਘ ਜੀ ਗਿੱਲ, ਐਸ ਐਕਸੀਅਨ ਸਾਹਿਬ ਵਿਨੇ ਮਹਾਜਨ ਜੀ, ਪ੍ਰਧਾਨ ਨਗਰ ਕੌਂਸਲ ਜਸਪ੍ਰੀਤ ਕੌਰ ਲੌਂਗੀਆ ਜੀ ਅਤੇ ਐਸਡੀਓ ਤਰੁਣ ਗੁਪਤਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਵੱਡੇ ਅਰਸੇ ਤੋਂ ਬਾਅਦ ਮੇਰਾ ਟਿਊਬਵੈੱਲ ਜਿਹੜਾ ਹੈ ਸਤਾਰਾਂ ਮਹੀਨੇ ਪਹਿਲਾਂ ਪਾਸ ਹੋ ਚੁੱਕਿਆ ਸੀ। ਅੱਜ ਮੇਰੇ ਜਿਹੜੇ ਹੈ ਵਾਰਡ ਦੇ ਭਾਗ ਖੁੱਲ੍ਹ ਗਏ ਔਰ ਅੱਜ ਟਿਊਬਵੈੱਲ ਦੀ ਜਿਹੜੀ ਮਸ਼ੀਨ ਹੈ ਸਾਡੀ ਫਿੱਟ ਹੋ ਗਈ। ਤੇ ਮੈਂ ਆਪਣੇ ਵਾਰਡ ਵਾਸੀਆਂ ਤੋਂ, ਸ਼ਹਿਰ ਨਿਵਾਸੀਆਂ ਤੋਂ ਇਸ ਗੱਲ ਦੇ ਖਿਮਾ ਦਾ ਜਾਚਕ ਹਾਂ ਕਿ ਜਿਹੜੀ ਚੀਜ਼ ਸਰਵਿਸ ਸਾਨੂੰ ਸਤਾਰਾਂ ਮਹੀਨੇ ਪਹਿਲਾਂ ਦੇਣੀ ਚਾਹੀਦੀ ਸੀ, ਉਹ ਕਿਸੇ ਕਾਰਨਾਂ ਕਰਕੇ ਲੇਟ ਹੋ ਗਈ ਔਰ ਜਲਦ ਹੀ ਜਿਹੜਾ ਵਾਰਡ ਨੰਬਰ ਬਾਈ ਦਾ ਪਾਣੀ ਹੈ, ਉਹ ਸਮੁੱਚੇ ਵਾਰਡ ਨੂੰ ਪਾਣੀ ਬਹੁਤ ਅੱਛੇ ਢੰਗ ਨਾਲ ਜਲਦੀ ਤੋਂ ਜਲਦੀ ਪੂਰੀ ਸਰਵਿਸ ਮਿਲੇਗੀ।
ਸਰਕਾਰ ਦਾ ਧੰਨਵਾਦ ਕੀਤਾ। ਸਰਕਾਰ ਨੇ ਤਾਂ ਐਲਾਨ ਕੀਤਾ ਸੀ ਕਜੌਲੀ ਵਾਟਰ ਜਿਹੜਾ ਹੈ ਉਰੇ ਲਿਆਂਦਾ ਜਾਵੇਗਾ, ਕਦੋਂ ਤੱਕ ਆਵੇਗਾ ਜੀ?
ਕਜੌਲੀ ਵਾਟਰ ਕਜੌਲੀ ਵਾਟਰ ਵਰਕਸ ਦਾ ਜਿਹੜਾ ਹੈਗਾ ਜੀ ਸਿਸਟਮ, ਤਕਰੀਬਨ ਪਿਛਲੇ ਸਾਲ ਮਾਰਚ ਦੇ ਵਿੱਚ ਸਤਾਰਾਂ ਮਹੀਨੇ ਪਹਿਲਾਂ ਗੱਲ ਹੋਈ ਸੀ ਵੀ ਛੇ ਮਹੀਨੇ ਦੇ ਵਿੱਚ ਖਰੜ ਨੂੰ ਪਾਣੀ ਦੇ ਦਾਂਗੇ, ਲੇਕਿਨ ਸਰਕਾਰ ਦੀਆਂ ਅਣਗਹਿਲੀਆਂ ਕਹਿ ਲਓ ਜਾਂ ਠੇਕੇਦਾਰ ਨਹੀਂ ਅਲਾਟ ਕੰਮ ਪਾ ਰਹੇ, ਕਿਆ ਕਾਰਨ ਹੈ ਕਿਆ ਨਹੀਂ, ਸਾਨੂੰ ਤਸੱਲੀ ਵਾਲਾ ਜਵਾਬ ਵੀ ਨਹੀਂ ਮਿਲ ਰਿਹਾ। ਪਰ ਲੇਕਿਨ ਸਤਾਰਾਂ ਮਹੀਨੇ ਬਾਅਦ ਵੀ ਮੈਂ ਅੱਜ ਕੰਗ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਹ
ਸਰਕਾਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਕੰਗ ਸਾਹਿਬ ਨਹੀਂ,
ਸਾਡੇ ਕੰਗ ਸਾਹਿਬ ਵੀ ਆਮ ਆਦਮੀ ਪਾਰਟੀ ਕੇ ਚਾਰ ਦਿਨ ਪਹਿਲਾਂ ਥੇ, ਉਹ ਕੋਈ ਫਰਕ ਨਹੀਂ ਪੈਂਦਾ ਵੀ ਕਿਹੜਾ ਕਾਂਗਰਸ 'ਚ ਚਲਾ ਗਿਆ, ਕਿਹੜਾ ਆਮ ਆਦਮੀ ਪਾਰਟੀ 'ਚ, ਕਿਹੜਾ ਅਕਾਲੀਆਂ 'ਚ ਹੈ। ਸਵਾਲ ਇਹ ਹੈ ਵੀ ਕੰਗ ਸਾਹਿਬ ਨੇ ਇਸ ਗੱਲ ਦਾ ਮੁੱਦਾ ਚੱਕਿਆ ਸੀ, ਪਰ ਮੈਂ ਕੰਗ ਸਾਹਿਬ ਨੂੰ ਕਹਿੰਦਾ ਵੀ ਜਿਹੜਾ ਅਠਾਰਾਂ ਮਹੀਨੇ ਪਹਿਲਾਂ ਬੇੜਾ ਚੱਕਿਆ ਸੀ, ਆਪਣੇ ਐਡੇ ਐਡੇ ਬੈਨਰ ਲਵਾਏ ਸੀ, ਹੋਲਡਿੰਗਾਂ ਲਵਾਈਆਂ ਸੀ, ਉਹ ਸਾਰੀਆਂ ਅੱਜ ਦੀ ਡੇਟ 'ਚ ਡੈੱਡ ਹੋ ਚੁੱਕੀਆਂ। ਉਹ ਵਾਲਾ ਬੈਨਰ ਲਵਾ ਕੇ ਕੰਗ ਸਾਹਿਬ ਦਾ ਜਿਹੜਾ ਖਮਿਆਜਾ ਏ, ਉਹ ਸਾਨੂੰ ਸਾਰੇ ਸਮੂਹ ਕਾਉਂਸਲਰਾਂ ਨੂੰ ਭੁਗਤਣਾ ਪੈ ਰਿਹਾ। ਔਰ ਕਾਉਂਸਲਰਾਂ ਕੋਲ ਹਰੇਕ ਬੰਦਾ ਪਬਲਿਕ ਦਾ ਆ ਕੇ ਪੁੱਛਦਾ ਵੀ ਜਿਹੜਾ ਤੁਹਾਡਾ ਕਜੌਲੀ ਵਾਲਾ ਪਾਣੀ ਕਿੱਥੇ ਹੈ, ਪਰ ਸਾਨੂੰ ਉਸ ਚੀਜ਼ ਦਾ ਹਾਲੇ ਤੱਕ ਨਾ ਸੀਵਰੇਜ ਬੋਰਡ ਤੋਂ ਨਾ ਸਰਕਾਰ ਤੋਂ ਕੋਈ ਰਿਸਪੌਂਸੀਬਲ ਆਨਸਰ ਨਹੀਂ ਮਿਲਿਆ।
ਸਰਕਾਰ ਸਰਕਾਰ ਤੁਹਾਡੀ ਹੈ, ਫਿਰ ਕਿਉਂ ਨਹੀਂ ਆ ਰਿਹਾ ਪਾਣੀ?
ਸਾਰੀਆਂ ਸਰਕਾਰਾਂ ਸਾਡੀਆਂ, ਕੱਲ੍ਹ ਨੂੰ ਬੀਜੇਪੀ ਆ ਜਾਵੇ ਉਹ ਵੀ ਸਾਡੀ ਹੈ, ਅਕਾਲੀ ਆ ਜਾਵੇ ਉਹ ਵੀ ਸਾਡੀ ਹੈ।
ਫਿਰ ਕਿਤੇ
ਸਾਨੂੰ ਕੰਮ ਕਰਾਉਣ ਵਾਸਤੇ ਸਰਕਾਰ ਦੇ ਨਾਲ ਚੱਲਣਾ ਸਾਡੀ ਬਹੁਤ ਵੱਡੀ ਇੱਕ ਆਪਣੇ ਆਪ ਨੂੰ ਕਾਮਯਾਬੀ ਦਾ ਸੂਤਰ ਹੈ।
ਕਿਤੇ ਨਾ ਕਿਤੇ ਨਗਰ ਕੌਂਸਲ ਪ੍ਰਧਾਨ ਜੀ ਦੇ ਉੱਤੇ ਉਂਗਲਾਂ ਚੱਕੀਆਂ ਜਾ ਰਹੀਆਂ ਸੀ ਕਿ ਨਗਰ ਕੌਂਸਲ ਦਾ ਇਹਨਾਂ ਦੇ ਰੋਕ ਹੋ ਰਿਹਾ, ਪਰ ਇਹਨਾਂ ਵੱਲੋਂ ਤਾਂ ਕੰਮ ਕੀਤੇ ਜਾ ਰਹੇ।
ਉਂਗਲ ਚੱਕਣ ਵਾਸਤੇ ਦੇਖੋ, ਪਬਲਿਕ ਦਾ ਹੱਕ ਹੈ ਉਂਗਲ ਚੱਕਣਾ, ਉਹ ਉਂਗਲ ਕਿਸੇ ਦੇ ਵੀ ਚੱਕ ਸਕਦੀ ਹੈ, ਉਸ ਚੀਜ਼ ਨੂੰ ਆਪਾਂ ਉਹ ਨਹੀਂ ਕਰ ਸਕਦੇ। ਜਿਹੜੇ ਬੰਦੇ ਨੂੰ ਫੈਸਿਲਿਟੀ ਨਹੀਂ ਮਿਲੂਗੀ।
ਕਿਆ ਕਿਆ ਲੋਕਾਂ ਦੇ ਹੱਕ ਦੇ ਲਈ ਸਰਕਾਰ ਦੇ ਖਿਲਾਫ ਜਾਓਗੇ ਜੀ ਕਜੌਲੀ ਵਾਟਰ ਨੂੰ ਲੈ ਕੇ?
ਮੈਂ ਇਸ ਜੇ ਤੁਸੀਂ ਜ਼ਿਆਦਾ ਗੱਲ ਪੁੱਛ ਰਹੇ ਹੋ, ਮੈਂ ਇਸ ਟਿਊਬਵੈੱਲ ਵਾਸਤੇ ਵੀ ਸਰਕਾਰ ਦੇ ਖਿਲਾਫ ਗਿਆ ਔਰ ਮੈਂ ਨਗਰ ਕੌਂਸਲ ਦੀ ਹੱਦਬੰਦੀ ਦੇ ਵਿੱਚ ਹਾਊਸ ਦੇ ਵਿੱਚ ਬੈਠ ਕੇ ਪੂਰੀ ਆਪਣਾ ਲੈਟਰ ਉਹਨਾਂ ਨੂੰ ਪੜ੍ਹਾ ਕੇ ਆਹ ਵਾਲਾ ਪ੍ਰੋਟੈਸਟ ਦੇ।
ਮੈਂ ਟਿਊਬਵੈਲ ਦੀ ਗੱਲ ਨਹੀਂ, ਮੈਂ ਕਜੌਲੀ ਵਾਟਰ ਦੀ ਗੱਲ ਕਰ ਰਿਹਾ। ਲੋਕਾਂ ਦੀ ਸਹੂਲਤ ਨੂੰ ਲੈ ਕੇ ਤੁਸੀਂ ਸਰਕਾਰ ਦੇ ਖਿਲਾਫ ਧਰਨੇ ਅਗਰ ਲਾਣੇ ਪਏ ਜਾਂ ਉਹਨਾਂ ਦੇ ਖਿਲਾਫ ਜਾਣਾ ਪਏ, ਜਾਓਗੇ ਜੀ?
ਜਿੱਦਾਂ ਬਿਲਕੁਲ ਜਾਓਗੇ, ਜੇ ਪਬਲਿਕ ਚਾਹੁੰਦੀ ਹੈ ਤਾਂ ਵੀ ਸਾਡਾ ਫੈਸਿਲਿਟੀ ਮਿਲਣੀ ਚਾਹੀਦੀ ਹੈ, ਉਹਦੇ ਵਾਸਤੇ ਚਾਹੇ ਸਰਕਾਰ ਹੋਵੇ, ਚਾਹੇ ਨਗਰ ਕੌਂਸਲ ਦੇ ਅਧਿਕਾਰੀ ਹੋਵੇ, ਸੀਵਰੇਜ ਬੋਰਡ ਹੋਵੇ, ਕੋਈ ਹੋਵੇ, ਅਸੀਂ ਉਹਨਾਂ ਦੇ ਨਾਲ ਖੜਾ ਵਿਰੋਧ ਕਰਨ ਵਾਸਤੇ ਸਭ ਤੋਂ ਪਹਿਲਾਂ ਖੜੇ ਹਾਂ। ਸਾਡਾ ਸਭ ਤੋਂ ਪਹਿਲਾ ਮੁੱਦਾ ਪਬਲਿਕ ਹੈ। ਪਹਿਲਾਂ ਵੀ ਪਬਲਿਕ ਦਾ ਮੁੱਦਾ ਸੀ, ਅੱਜ ਵੀ ਪਬਲਿਕ। ਅਸੀਂ ਪਬਲਿਕ ਦੇ ਚੁਣੇ ਹੋਏ ਨੁਮਾਇੰਦੇ ਹਾਂ, ਅਸੀਂ ਪਬਲਿਕ ਨਾਲ ਖੜਾਂਗੇ, ਹਰ ਟਾਈਮ ਖੜਾਂਗੇ।
ਤੁਸੀਂ ਦੇਖਿਆ ਤਸਵੀਰਾਂ, ਜਸਪ੍ਰੀਤ ਕੌਰ ਲੌਂਗੀਆ ਦੇ ਵੱਲੋਂ ਕਿਹਾ ਗਿਆ, ਪ੍ਰਧਾਨ ਦੇ ਵੱਲੋਂ, ਕਿ ਬਹੁਤ ਲੰਬੇ ਸਮੇਂ ਤੋਂ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ ਸੀ ਵਾਰਡ ਨੰਬਰ ਬਾਈ 'ਚ। ਇਹ ਟਿਊਬਵੈਲ ਲੱਗਣ ਦੇ ਨਾਲ ਜਿਹੜੀ ਹੈ ਸਮੱਸਿਆ ਦਾ ਹੱਲ ਜਿਹੜਾ ਹੋਵੇਗਾ। ਤਕਰੀਬਨ ਚਾਲੀ ਤੋਂ ਪੰਜਾਹ ਲੱਖ ਦੀ ਲਾਗਤ ਦੇ ਨਾਲ ਇਹ ਟਿਊਬਵੈਲ ਦੀ ਜਿਹੜੀ ਹੈ ਉਸਾਰੀ ਕੀਤੀ ਜਾਣੀ ਹੈ। ਤੇ ਦੂਜੇ ਪਾਸੇ ਵਨੀਤ ਬਿੱਟੂ ਨੇ ਵੀ ਧੰਨਵਾਦ ਕੀਤਾ ਏ ਤੇ ਉਸ ਤੋਂ ਬਾਅਦ ਇੱਕ ਹੋਰ ਜਿਹੜੀ ਉਹਨਾਂ ਤੋਂ ਗੱਲ ਕਹੀ ਹੈ ਕਿ ਕਜੌਲੀ ਵਾਟਰ ਅਗਰ ਖਰੜ ਦੇ ਵਿੱਚ ਨਹੀਂ ਆਂਦਾ ਤਾਂ ਉਹ ਸਰਕਾਰ ਦੇ ਖਿਲਾਫ ਵੀ ਜਾ ਸਕਦੇ ਨੇ, ਕਿਉਂਕਿ ਲੋਕਾਂ ਦੀ ਸਮੱਸਿਆ ਦੇ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਉਹਨਾਂ ਦਾ ਫਰਜ਼ ਹੈ। ਕਹਿੰਦੇ ਨੇ ਮੈਂ ਆਮ ਆਦਮੀ ਪਾਰਟੀ ਦੇ ਬਿਲਕੁਲ ਨਾਲ ਆ, ਪਰ ਜੇ ਗੱਲ ਆਂਦੀ ਹੈ ਲੋਕ ਹਿੱਤ ਦੀ, ਅਸੀਂ ਲੋਕਾਂ ਦੇ ਨਾਲ ਆ। ਹੁਣ ਦੇਖਣਾ ਇਹ ਹੋਵੇਗਾ ਕਿ ਬਨੀਤ ਬਿੱਟੂ ਜੀ ਨੇ ਕਹਿ ਤਾਂ ਦਿੱਤਾ ਏ ਕਿ ਅਸੀਂ ਸਰਕਾਰ ਦੇ ਖਿਲਾਫ ਹਾਂ, ਕਿਆ ਕਜੌਲੀ ਵਾਟਰ ਨੂੰ ਲੈ ਕੇ ਉਹ ਸਰਕਾਰ ਦੇ ਖਿਲਾਫ ਜਾਣਗੇ ਜਾਂ ਕਜੌਲੀ ਵਾਟਰ ਆਵੇਗਾ, ਇਹ ਤਾਂ ਨਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।